ਨਹੀਂ, ਤੁਸੀਂ ਨਾ ਮਾਤਾ ਜਾ ਕੇ ਜੌਂਟੀ ਆ ਨਾ ਤੁਹਾਡੇ ਜਾ ਕੋਈ ਨਹੀਂ, ਹੁਣ ਪਹਿਲਾਂ ਬਾਣੀ ਨਹੀਂ ਸਿਰੇ, ਹੁਣ ਬਣਨਗੇ।
ਕੇ ਉਹਨੇ ਵੀਡੀਓ ਕੋਈ ਗੱਲ ਨਹੀਂ ਸੁਣਦੇ।
ਲੱਕੀ ਕਲੋਨੀ ਉੱਥੇ ਆ ਜਾਓ, ਚਾਹੇ ਜੌਂਟੀ ਕੋਲ ਜਾਓ।
ਚਲੋ ਹਫਤਾ ਦੋ।
ਦੇਖੋ, ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ ਦੇ ਰਾਹੀਂ ਹਰ ਪਿੰਡ 'ਚ ਜਾ ਕੇ, ਹਰ ਸ਼ਹਿਰ ਦੇ ਗਲੀ ਮੁਹੱਲੇ ਜਾ ਕੇ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਨੇ ਉਹ ਸੁਣੀਆਂ ਜਾ ਰਹੀਆਂ ਨੇ। ਇਹਦੇ 'ਚ ਸਾਰੇ ਜਿਹੜੇ ਵੱਖ-ਵੱਖ ਡਿਪਾਰਟਮੈਂਟ ਨੇ, ਉਹਦੇ ਟੋਟਲ 43 ਜਿਹੜੀਆਂ ਸਰਵਿਸਿਜ਼ ਹੈ, ਉਹਦੇ ਮਤਲਬ ਕਿ ਲੋਕਾਂ ਦੀ ਮਦਦ ਕਰਨ ਦੇ ਲਈ ਇੱਥੇ ਬੈਠੇ ਆ। ਕੋਈ ਇੱਥੇ ਜਾਤੀ ਸਰਟੀਫਿਕੇਟ ਹੀ ਲਾਇਆ ਹੋਇਆ, ਮੈਂ ਕਈ ਲੋਕਾਂ ਨੂੰ ਮਿਲਿਆ। ਕੋਈ ਆਪਣਾ ਕਿਸੇ ਦਾ ਬਰਥ ਸਰਟੀਫਿਕੇਟ ਦਾ ਜਿਹੜੇ ਲਾਏ ਹੋਏ ਆ, ਕਈਆਂ ਦੇ ਜਿਹੜੇ ਰਾਸ਼ਨ ਕਾਰਡ ਦੇ ਕਿਸੇ ਦਾ ਕੋਈ ਮਸਲਾ ਹੈਗਾ। ਸੋ ਸਾਰੇ ਮਹਿਕਮਿਆਂ ਦੇ ਜਿਹੜੇ ਅਫਸਰ ਨੇ ਉਹ ਬੈਠ ਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਆ ਤੇ ਮੌਕੇ ਤੇ ਜਿਹੜੇ ਉਹਨਾਂ ਸਮੱਸਿਆਵਾਂ ਜਿਹੜੇ ਹੱਲ ਨੇ ਕੀਤੇ ਜਾ ਰਹੇ ਆ। ਸੋ ਇਹਦੇ ਨਾਲ ਮੈਂ ਸਮਝਦਾ ਕਿ ਜਿਹੜੀ ਲੋਕਾਂ ਦੀ ਖੱਜਲ ਖੁਆਰੀ ਦਫ਼ਤਰਾਂ 'ਚ ਜਾਂਦੇ ਆ, ਉਹ ਵੀ ਜਿਹੜੀ ਘਟੂਗੀ, ਲੋਕਾਂ ਨੂੰ ਰਾਹਤ ਮਿਲੂਗੀ ਤੇ ਲੋਕਾਂ ਜਿਹੜਾ ਸਮਾਂ ਉਹ ਵੀ ਜਿਹੜਾ ਬਚੂਗਾ। ਸੋ ਪੂਰੇ ਪੰਜਾਬ ਦੇ ਵਿੱਚ ਜਿਹੜੀ ਇਹ ਮੁਹਿੰਮ ਹੈ ਚੱਲ ਰਹੀ ਹੈ, ਬਰਨਾਲੇ 'ਚ ਵੀ ਪੂਰੇ ਹਲਕੇ 'ਚ ਇੱਕ ਮਹੀਨਾ ਸਾਰੇ ਪਿੰਡਾਂ 'ਚ, ਸਾਰੇ ਸ਼ਹਿਰ ਦੇ ਵਾਰਡਾਂ 'ਚ ਜਾ ਕੇ ਜਿਹੜੀ ਇਹ ਮੁਹਿੰਮ ਚੱਲਣੀ ਹੈ। ਸਾਰੇ ਮਹਿਕਮੇ ਦੇ ਅਫਸਰ ਜਾਣਗੇ, ਇਸ ਤਰ੍ਹਾਂ ਜਿਹੜਾ ਕੈਂਪ ਲਗਾ ਕੇ, ਟੇਬਲ ਲਗਾ ਕੇ ਬੈਠਣਗੇ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣਨਗੇ।
ਹਾਂਜੀ ਵੀਰ ਜੀ, ਸਾਡਾ ਨਾ ਪਹਿਲੀ ਵਾਰ ਕੰਮ ਹੋਇਆ ਜੀ। 20-25 ਸਾਲਾਂ 'ਚ ਸਾਡਾ ਪਹਿਲੀ ਵਾਰ ਕੰਮ ਹੋਇਆ ਹੈਗਾ, ਕਿਉਂਕਿ ਜਿਹੜੀ ਪਿਛਲੇ ਸਾਡੇ ਸਰਕਾਰਾਂ ਸੀ, ਕਦੇ ਕਿਸੇ ਨੇ ਸਾਨੂੰ ਪੁੱਛਿਆ ਹੀ ਨਹੀਂ ਸੀਗਾ।
ਪਹਿਲੀ ਵਾਰ ਕਿਸੇ ਨੇ ਸਾਨੂੰ ਬੁਲਾ ਕੇ ਸਾਡਾ ਕਾਰਡ ਬਣਾਇਆ ਬਿਨਾਂ ਪੈਸਿਆਂ ਤੋਂ, ਤੇ ਵਧੀਆ, ਬਹੁਤ ਵਧੀਆ ਨਾ। ਮੈਂ ਲੇਬਰ ਕਾਰਡ ਬਣਾਉਣ ਆਇਆ ਸੀਗਾ ਆਪਦਾ ਜੀ, ਤੇ ਮੇਰਾ ਲੇਬਰ ਕਾਰਡ ਇਹਨਾਂ ਨੇ ਪੂਰੀ ਕਰਾਤੀ, ਐਮਸੀਏ ਸਾਈਨ ਵੀ ਹੋ ਗਈ ਨਾਲ, ਸਾਰੇ ਕੰਮ ਹੀ ਇੱਥੇ ਹੀ ਹੋ ਗਏ। ਕਹਿਣ ਦਾ ਮਤਲਬ ਮੇਰੇ ਜੀ ਤੇ ਹੋਰ ਕਾਫੀ ਕੰਮ ਹੋ ਰਹੇ ਨੇ, ਮੈਨੂੰ ਵਧੀਆ ਲੱਗਿਆ ਜਿਹੜੇ ਇਹਨਾਂ ਨੇ ਕੰਮ ਕਾਰ ਚਾਰ ਪੰਜ ਕੰਮ ਹੋ ਰਹੇ ਨੇਗੇ, ਬਹੁਤ ਵਧੀਆ ਹੋ ਰਹੇ ਨੇਗੇ। ਹੁਣ ਸਾਡੇ ਵਾਰਡ ਦੇ ਦੇਖੋ, ਸਾਰੀਆਂ ਬੁੜੀਆਂ ਵਗੈਰਾ ਦੇ ਕੰਮ ਹੋ ਰਹੇ ਨੇਗੇ, ਵਧੀਆ ਹੈਗਾ।
ਬਹੁਤ ਸੋਹਣੀ ਸੁਵਿਧਾ ਮਿਲੀ ਹੈ ਜੀ। ਸਰਕਾਰ ਭਗਵੰਤ ਮਾਨ ਬਹੁਤ ਵਧੀਆ ਕੰਮ ਕਰ ਰਹੇ ਨੇ। ਗਰੀਬ ਜਨਤਾ ਨੂੰ ਤਾਂ ਲਾਹੇਵਾਨ ਵਧੀਆ ਕੰਮ ਹੋ ਰਿਹਾ ਹੈ। 43 ਸਕੀਮਾਂ ਦੇਣੀਆਂ ਬਹੁਤ ਵਧੀਆ ਗੱਲ ਆ। ਜਿਹੜੀ ਆਮ ਜਨਤਾ ਖੱਜਲ ਖਵਾਰ ਹੁੰਦੀ ਸੀ ਜਾਂ ਸੁਵਿਧਾ ਕੇਂਦਰਾਂ 'ਚ ਜਾਂਦੇ, ਕਿਤੇ ਹੋਰ ਜਾਂਦੀ ਸੀ, ਲੋਕਾਂ ਨੂੰ ਤਾਂ ਪਹਿਲੀ ਗੱਲ ਤਾਂ ਇਹ ਨਹੀਂ ਪਤਾ ਲੱਗਦਾ ਜੇ ਫਾਰਮ ਬਣਨਗੇ ਕਿੱਥੋਂ, ਕਿਹਦੇ ਕੋਲ ਜਾਣਾ। ਇੰਨੀ ਸਹੂਲਤ ਬਣੀ, 5 ਮਿੰਟਾਂ ਦੇ ਵਿੱਚ ਮੈਂ ਆਪ ਖੁਦ ਕੰਮ ਆਇਆ ਸੀ, 2 ਮਿੰਟਾਂ 'ਚ ਮੇਰਾ ਕੰਮ ਹੋ ਗਿਆ। ਬਾਕੀ ਸਾਰੀ ਜਨਤਾ ਖੁਸ਼ ਆ ਗਈ। ਸਾਡੇ ਵਾਰਡ ਦਾ ਜਾਂ 15 ਨੰਬਰ ਵਾਰਡ ਦੇ ਸੀ, ਉਹ ਬਹੁਤ ਵਧੀਆ ਕੰਮ ਹੋ ਰਿਹਾ। ਵੀ ਇਹੋ ਜਿਹੀਆਂ ਸਹੂਲਤਾਂ ਜੇ ਸਰਕਾਰ ਸਾਡੀ ਕਰਦੀ ਰਹੇ ਤਾਂ ਬਹੁਤ ਵਧੀਆ। ਇਹ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ, ਬਹੁਤ ਸਹੂਲਤਾਂ ਦੇ ਰਹੀ ਆ, ਲੋਕਾਂ ਨੂੰ ਲਾਹੇਵੰਦ ਕੰਮ ਕਰ ਰਹੀ ਹੈ।
ਕੰਮ ਹੋ ਗਿਆ ਜੀ। ਜਾਤੀ ਸਰਟੀਫਿਕੇਟ ਸੀ ਜਿਹੜਾ ਪਹਿਲਾਂ ਪੁਰਾਣਾ ਬਣਿਆ ਸੀ 75 ਦਾ, ਤੇ ਹੁਣ ਉਹ ਅਪਡੇਟ ਕਰਵਾਇਆ, ਬਸ ਜੀ ਹੋ ਗਿਆ ਕੰਮ। ਪਹਿਲਾਂ ਜੀ ਉੱਥੇ ਸੁਵਿਧਾ ਕੇਂਦਰ ਗਏ ਸੀ ਦੋ ਵਾਰੀ, ਉਹਨਾਂ ਨੇ ਪੁੱਛਿਆ ਹੀ ਨਹੀਂ, ਆਹ ਬਣਾਓ, ਆਹ ਬਣਾਓ, ਆਹ ਬਣਾਓ, ਤੇ ਹੁਣ ਇੱਥੇ ਉਹਦੀ ਹੋ ਗਿਆ।
ਹਾਂ, ਕੈਂਪ ਦੀ ਅੱਛੀ ਗੱਲ ਲਗਾਇਆ ਮਾਨ ਸਾਹਿਬ ਨੇ ਵੀ ਆਪਣੇ ਪਬਲਿਕ ਨੂੰ ਸਹੂਲਤ ਮਿਲੇ, ਜਿਹੜਾ ਕੋਈ ਬਿਰਧਾ ਦਿਵਿਆਂਗ ਹੈ ਉਹ ਜਾ ਸਕੇ, ਆਪਦੀ ਫਰਮਾਇਸ਼ ਰੱਖ ਸਕੇ ਵੀ ਮੇਰਾ ਕੰਮ ਹੋ ਸਕੇ, ਡਾਕੂਮੈਂਟ ਮਿਲ ਸਕੇ ਮੈਨੂੰ, ਸਮਾਜ ਦੇ ਵਿੱਚ ਕੋਈ ਸੁਵਿਧਾ ਮਿਲ ਸਕੇ ਗੌਰਮੈਂਟ ਦੀ। ਮਾਤਾ ਜੀ ਦਾ ਰੈਜ਼ੀਡੈਂਸ ਸਰਟੀਫਿਕੇਟ ਬਣਾਉਣ ਆਈ ਸੀ, ਏਜ ਫੈਕਟਰ ਸੀਗਾ ਉਹਦੇ ਲਈ ਇਹਨਾਂ ਚਲੋ ਗੱਲਬਾਤ ਸੁਣੀ ਗਈ, ਡੀਲ ਕੀਤਾ ਗਿਆ ਅਧਿਕਾਰੀਆਂ ਵੱਲੋਂ।
ਮਤਲਬ ਕੰਮ ਹੋਇਆ ਤੁਹਾਡਾ?
ਕੰਮ ਹੋ ਗਿਆ, ਹਾਂ।